ਕਿਸਾਨ ਭਰਾਵੋ, ਆਪਣੀ ਕਣਕ ਨੂੰ ਦੂਜਾ ਪਾਣੀ ਲੱਗ ਰਿਹਾ ਹੈ। ਕਈ ਕਈ ਇਲਾਕਿਆਂ ਵਿੱਚ ਪਾਣੀ ਤੀਜਾ ਵੀ ਸ਼ੁਰੂ ਹੋ ਗਿਆ, ਕਈ ਇਲਾਕਿਆਂ ਵਿੱਚ ਹਜੇ ਪਹਿਲਾ ਪਾਣੀ ਲੱਗ ਰਿਹਾ ਅਤੇ ਆਪਣੇ ਇਲਾਕੇ ਵਿੱਚ ਹੁਣ ਲਗਭਗ ਦੂਜਾ ਪਾਣੀ ਲੱਗ ਰਿਹਾ ਸਾਰੀਆਂ ਕਣਕਾਂ ਨੂੰ ਹੀ। ਅਤੇ ਬਹੁਤ ਸਾਰੇ ਕਿਸਾਨ ਵੀਰ ਇੱਥੇ ਕੀ ਗਲਤੀ ਕਰਦੇ ਨੇ, ਸੋ ਅੱਜ ਤੁਹਾਨੂੰ ਆਪਾਂ ਉਹਨਾਂ ਬਾਰੇ ਦੱਸਾਂਗੇ, ਸੋ ਵੀਡੀਓ ਨਾਲ ਜੁੜੇ ਰਿਹਾ ਜੇ। ਸੋ ਸਭ ਨਾਲੋਂ ਪਹਿਲਾਂ ਤਾਂ ਵੀ ਜਿਹੜੇ ਵੀ ਕਿਸਾਨ ਵੀਰ ਦੂਜਾ ਪਾਣੀ ਲਾਉਂਦੇ ਨੇ ਜਾਂ ਕਈ ਵਾਰ ਉਹ ਘਬਰਾ ਜਾਂਦੇ ਨੇ ਪਹਿਲੇ ਪਾਣੀ ਵਾਰੀ ਜਦੋਂ ਕਣਕ ਪੀਲੀ ਹੁੰਦੀ ਏ, ਜਦੋਂ ਆਪਣੀ ਪਹਿਲੇ ਪਾਣੀ ਦੀ ਮਾਰ ਹੇਠ ਕਣਕ ਆ ਗਈ, ਜ਼ਿਆਦਾ ਪਾਣੀ ਖੜ੍ਹ ਗਿਆ ਜਾਂ ਕਣਕ ਇੱਕ ਵਾਰ ਪੀਲੀ ਪੈ ਜਾਂਦੀ ਹੈ, ਰੰਗ ਵਟਾ ਜਾਂਦੀ ਏ, ਸੋ ਉਹਦੇ ਤੋਂ ਬਹੁਤ ਸਾਰੇ ਕਿਸਾਨ ਵੀਰ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਵੀ ਪਾਣੀ ਨਾਲ ਕਣਕ ਖਰਾਬ ਹੁੰਦੀ ਏ ਅਤੇ ਹੁਣ ਦੂਜਾ ਪਾਣੀ ਵਾਹਵਾ ਲੇਟ ਲਾਵਾਂਗੇ ਤਾਂ ਕਰਕੇ ਵੀ ਕਣਕ ਵਧੀਆ ਹੋ ਜੇ, ਪਰ ਇੱਦਾਂ ਬਿਲਕੁਲ ਨਹੀਂ ਹੁੰਦਾ ਗਾ। ਆਹ ਕਣਕ ਉਹੀ ਏ ਜਿਹੜੀ ਤੁਸੀਂ ਵੀਡੀਓ 'ਚ ਦੇਖੀ ਹੋਣੀ ਪਹਿਲਾਂ, ਜਿਹੜੀ ਸਾਰੀ ਪੀਲੀ ਪੈ ਗਈ ਸੀ ਜ਼ਿਆਦਾ ਪਾਣੀ ਖੜ੍ਹਨ ਕਰਕੇ। ਅਤੇ ਹੁਣ ਤੁਸੀਂ ਇਹ ਕਣਕ ਦੀ ਗਰੋਥ, ਕਣਕ ਦਾ ਰੰਗ ਸਾਰਾ ਕੁਛ ਚੈੱਕ ਕਰ ਸਕਦੇ ਹੋ। ਤਿੰਨ ਗੱਟੇ ਖਾਦ ਪੈ ਚੁੱਕੀ ਏ ਅਤੇ ਹੁਣ ਕਣਕ ਇੱਕ ਨੰਬਰ ਹੈ ਆਪਣੀ। ਸੋ ਦੂਜੇ ਪਾਣੀ ਲਾਉਣ ਦੇ ਵਕਤ ਵੀ ਕੁਛ ਗੱਲਾਂ ਧਿਆਨ ਰੱਖਣਾ ਪੈਂਦਾ ਹੈ। ਇਹ ਆਪਣੀ ਗੱਲਾਂ ਇਹ ਨੇ ਵੀ ਹਰੇਕ ਤਾਂ ਹਰੇਕ ਵੀ ਜ਼ਮੀਨ ਇੱਕੋ ਜਿਹੀ ਨਹੀਂ ਹੁੰਦੀ ਗੀ ਅਤੇ ਹਰੇਕ ਪਾਣੀ ਵੀ ਇੱਕੋ ਜਿਹਾ ਨਹੀਂ ਹੁੰਦਾ ਗਾ। ਸੋ ਕਈ ਜ਼ਮੀਨਾਂ ਐਵੇਂ ਦੀਆਂ ਨੇ ਜਿਨ੍ਹਾਂ ਵਿੱਚ ਹੁਣ ਤੀਜਾ ਪਾਣੀ, ਚੌਥਾ ਚੌਥਾ ਪਾਣੀ ਵੀ ਲੱਗ ਚੁੱਕਿਆ, ਪਰ ਫਿਰ ਵੀ ਉਹਨਾਂ ਦੇ ਪੰਜ ਪੰਜ ਜਾਂ ਛੇ ਛੇ ਪਾਣੀ ਲੱਗ ਜਾਣਗੇ, ਮਤਲਬ ਐਂਡ ਵੱਢਣ ਤੀਕਰ ਛੇ ਪਾਣੀ ਉਹਨਾਂ ਦਾ ਲੱਗ ਜਾਣਗੇ। ਅਤੇ ਸਾਡੇ ਦੂਜਾ ਪਾਣੀ ਹੁਣ ਲੱਗ ਚੁੱਕਿਆ, ਇਸ ਤੋਂ ਬਾਅਦ ਇੱਕ ਪਾਣੀ ਹੋਰ ਲੱਗੂਗਾ, ਉਸ ਤੋਂ ਬਾਅਦ ਜੇ ਜ਼ਰੂਰਤ ਪਈ ਤਾਂ ਚੌਥਾ ਪਾਣੀ ਲੱਗ ਸਕਦਾ, ਨਹੀਂ ਤਾਂ ਆਪਣੀ ਤੀਜੇ ਪਾਣੀ ਨਾਲ ਕਣਕ ਪੱਕ ਜਾਵੇਗੀ। ਜੇ ਕੋਈ ਮੀਂਹ ਪੈਂਦਾ ਹੈ ਜਾਂ ਕੋਈ ਮੌਸਮ 'ਚ ਤਬਦੀਲੀ ਆਉਂਦੀ ਹੈ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਗੇ। ਉੱਦਾਂ ਇਹ ਆਪਣੀ ਤਿੰਨ ਆਪਣੇ ਪਾਣੀਆਂ ਨਾਲ ਕਣਕ ਪੱਕਣੀ ਚਾਹੀਦੀ ਹੈ। ਅਤੇ ਕਈ ਇਲਾਕੇ ਇੱਦਾਂ ਦੇ ਨੇ ਜਿੱਥੇ ਛੇ ਛੇ ਪਾਣੀ ਵੀ ਲੱਗ ਜਾਂਦੇ ਨੇ ਅਤੇ ਫਿਰ ਵੀ ਥੱਲੋਂ ਜ਼ਮੀਨ ਸੁੱਕੀ ਦੀ ਸੁੱਕੀ ਰਹਿੰਦੀ ਹੈ। ਸੋ ਬਸ ਇਹੀ ਧਿਆਨ ਰੱਖਣਾ ਵੀ ਆਪਾਂ ਜਿਹੜੇ ਪਹਿਲੇ ਪਾਣੀ ਵੇਲੇ ਜਦੋਂ ਕਣਕ ਦੱਬਦੀ ਹੈ, ਬਹੁਤ ਸਾਰੇ ਕਿਸਾਨ ਵੀਰ ਬਾਅਦ ਚਿੱਟੀ ਕਰਨ ਲੱਗ ਪੈਂਦੇ ਜ਼ਮੀਨ। ਸੋ ਇੱਦਾਂ ਨਹੀਂ ਕਰਨਾ ਆਪਾਂ, ਕਿਉਂਕਿ ਜੇ ਆਪਾਂ ਪ੍ਰੋਪਰ ਥੱਲੇ ਨਮੀ ਰੱਖਾਂਗੇ, ਥੱਲੇ ਪੂਰਾ ਮਤਲਬ ਗਿੱਲਾ ਰਹੇਗਾ ਵਾਣ। ਗਿੱਲੇ ਦਾ ਮਤਲਬ ਇਹ ਨਹੀਂ ਵੀ ਚਿੱਕੜ ਰੱਖਣਾ। ਜੇ ਆਪਣਾ ਗਿੱਲਾ ਵਾਣ ਰਹੇਗਾ ਤਾਂ ਆਪਣੀ ਜਿਹੜੀ ਕਣਕ ਏ ਉਹ ਕੰਟੀਨਿਊਸਲੀ ਆਪਣੀ ਗਰੋਥ ਕਰਦੀ ਰਹੂਗੀ। ਅਤੇ ਜੇ ਆਪਾਂ ਇੱਕ ਵਾਰੀ ਆਪਾਂ ਕਹੀਏ ਵੀ ਹੁਣ ਪਹਿਲੇ ਪਾਣੀ ਨਾਲ ਦਬ ਗਈ ਸੀਗੀ ਅਤੇ ਪਾਣੀ ਬੰਦ ਕਰ ਦਈਏ ਅਤੇ ਜਮਾਂ ਹੀ ਚਿੱਟੀ ਕਰੀਏ ਅਤੇ ਫਿਰ ਪਾਣੀ ਲਾਈਏ, ਤਰੇੜਾਂ ਜਮਾਂ ਥੱਲੋਂ ਪਾਟੀਆਂ ਹੋਣ, ਸੋ ਇੱਦਾਂ ਵੀ ਨਹੀਂ ਕਰਨਾ ਚਾਹੀਦਾ ਗਾ, ਕਿਉਂਕਿ ਫਿਰ ਕਣਕ ਸਟ੍ਰੈਸ 'ਚ ਆ ਜਾਂਦੀ ਹੈ। ਅਤੇ ਜੇ ਆਪਾਂ ਲਗਾਤਾਰ ਉਹ ਥੱਲੇ ਨਮੀ ਰੱਖੀਏ ਤਾਂ ਆਪਣੀ ਕਣਕ ਮੰਨ ਲਓ ਕੰਟੀਨਿਊਸ ਗਰੋਥ ਕਰਦੀ ਰਹਿੰਦੀ ਹੈ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ। ਅਤੇ ਸਹੀ ਟਾਈਮ 'ਤੇ ਖਾਦ ਪਈ ਹੋਵੇ, ਸਹੀ ਢੰਗ 'ਤੇ ਮੰਨ ਲਓ ਟਾਈਮ 'ਤੇ ਪਾਣੀ ਲੱਗਾ ਹੋਵੇ ਅਤੇ ਸਹੀ ਤਰੀਕੇ ਨਾਲ ਲੱਗਾ ਹੋਵੇ। ਬਾਹਲਾ ਜ਼ਿਆਦਾ ਪਾਣੀ ਵੀ ਨਹੀਂ ਖਿਲਾਰਨਾ ਆਪਾਂ। ਜੇ ਤੁਹਾਨੂੰ ਮਤਲਬ ਲੱਗਦਾ ਵੀ ਤੁਹਾਡੇ ਖੇਤ ਜ਼ਿਆਦਾ ਪਾਣੀ ਖੜ੍ਹਦਾ ਹੈ ਤਾਂ ਤੁਸੀਂ ਉਹਦੇ ਵਿੱਚ ਕਿਆਰੇ ਛੋਟੇ ਪਾਓ। ਜਦੋਂ ਪਾਣੀ ਕਿਆਰਾ ਥੋੜ੍ਹਾ ਜਿਹਾ ਰਹਿ ਜਾਏ, ਕੋਈ ਪੰਜ ਸੱਤ ਮਰਲੇ, ਉਸ ਤੋਂ ਪਹਿਲਾਂ ਹੀ ਪਿੱਛੋਂ ਕਿਆਰਾ ਬੰਦ ਕਰ ਦੇਵੋ। ਕਣਕ ਨੂੰ ਪਾਣੀ ਪਤਲਾ ਲੱਗੇ ਤਾਂ ਵਧੀਆ, ਉਹਨਾਂ ਵੱਧ ਲੱਗ ਜੇ ਕੋਈ ਦਿੱਕਤ ਨਹੀਂ। ਜੇ ਮੰਨ ਲਾ ਆਪਣੇ ਤਿੰਨ ਪਾਣੀ ਨਾਲ ਪੱਕਦੀ, ਚਾਰ ਲੱਗ ਜਾਣ, ਪਰ ਲੱਗੇ ਪਤਲੇ ਪਤਲੇ। ਹੁਣ ਸਾਡੇ ਖੇਤ 'ਚ ਇੱਦਾਂ ਹੀ ਹੋਇਆ, ਨਹਿਰ ਦਾ ਪਾਣੀ ਲਗਾਇਆ ਸੀ, ਇਹਦੇ 'ਤੇ ਕੁਛ ਜ਼ਿਆਦਾ ਹੋ ਗਿਆ, ਹੁਣ ਇੱਧਰ ਕੱਢੀ ਜਾਂਦੇ ਆਪਾਂ ਅਤੇ ਕੁਛ ਉੱਧਰ ਵੀ ਆਪਣੀ ਮੋਟਰ ਚੱਲ ਰਹੀ ਹੈ। ਸੋ ਜੇ ਪਾਣੀ ਤੁਹਾਡੇ ਚੰਗੇ ਨੇ ਤਾਂ ਉਹ ਖੜ੍ਹ ਵੀ ਜਾਵੇ ਤਾਂ ਕੋਈ ਦਿੱਕਤ ਨਹੀਂ ਕਰਦਾ। ਜਿੱਥੇ ਪਾਣੀ ਮਾੜੇ ਨੇ, ਸੋ ਉੱਥੇ ਮੰਨ ਲਓ ਜ਼ਰੂਰਤ ਅਨੁਸਾਰ ਹੀ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਪਾਣੀ ਲਾਇਆ ਜਾਵੇ। ਸੋ ਕਿਸਾਨ ਭਰਾਵੋ, ਕਿੰਨੇ ਦੀ ਲੱਗੀ ਤੁਹਾਨੂੰ ਅੱਜ ਦੀ ਜਾਣਕਾਰੀ? ਜੇ ਵਧੀਆ ਲੱਗੀ ਤਾਂ ਹੋਰਾਂ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ।